ਅਗਲੀ ਗੱਲ ਕਰੀਏ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ, ਜਿਹਦੇ ਤਹਿਤ ਪੂਰਾ ਪੰਜਾਬ ਕਵਰ ਹੋਣਾ ਜੀ।
ਬਿਲਕੁਲ ਪ੍ਰਵੀਨ ਜੀ, ਕੱਲ ਅਰਵਿੰਦ ਕੇਜਰੀਵਾਲ ਦੀ ਕੇਜਰੀਵਾਲ ਮਾਡਲ ਕਿਤਾਬ ਵੀ ਲੋਕ ਅਰਪਣ ਹੋ ਗਈ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਚਲੋ ਕੇਜਰੀਵਾਲ ਨੂੰ ਵੀ ਲਾਹ ਆਏ ਹੁਣੇ, ਨਾਲੇ ਦਿੱਲੀ ਚਲੇ ਗਏ ਮੁੱਖ ਮੰਤਰੀ ਸਾਹਿਬ, ਕਿਉਂਕਿ ਅੱਜ SYL ਵਾਲੀ ਬੈਠਕ ਹੋਣੀ।
ਹੂੰ ਹੂੰ ਹੂੰ
ਸੋ ਇਹ ਕੱਲ ਇੱਕ ਸਿਹਤ ਬੀਮਾ ਨੂੰ ਲੈ ਕੇ ਸਮਾਗਮ ਸੀਗਾ ਜਿਹਦੇ ਵਿੱਚ ਬਕਾਇਦਾ ਤੌਰ ਤੇ ਕੇਜਰੀਵਾਲ ਤੇ ਭਗਵੰਤ ਮਾਨ ਹਾਜ਼ਰ ਸੀਗੇ, ਜਿੱਥੇ ਐਲਾਨ ਕੀਤਾ ਗਿਆ ਕਿ ਪੂਰੇ ਪੰਜਾਬ ਦਾ ਸਿਹਤ ਬੀਮਾ ਕਰ ਰਹੇ ਹਾਂ ਜੀ ਅਸੀਂ।
ਜੀ, ਠੀਕ ਹੈ।
ਸੋ ਮੈਂ ਕਹਿੰਦਾ ਇਹ ਚੰਗੀ ਯੋਜਨਾ
ਹੂੰ ਹੂੰ ਹੂੰ
ਜੇਕਰ ਇਹ ਸਹੀ ਰੂਪ ਚ ਲਾਗੂ ਹੋ ਜਾਵੇ।
ਹੂੰ ਹੂੰ
ਆਯੁਸ਼ਮਾਨ ਯੋਜਨਾ ਵਾਂਗ, ਮਤਲਬ ਉਹਦੇ ਪੈਰਲਲ ਇਹ ਇੱਕ ਯੋਜਨਾ ਜਿਹੜੀ ਕੁਝ ਧਿਰਾਂ ਤੱਕ ਸੀ, ਪਹਿਲਾਂ ਸੀਮਤ 5 ਲੱਖ ਤੱਕ ਸੀ।
ਠੀਕ ਹੈ।
ਸੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਨਾਂ ਹੇਠ ਪੰਜਾਬ ਸਰਕਾਰ ਨੇ ਯੋਜਨਾ ਸ਼ੁਰੂ ਕੀਤੀ ਹੈ ਔਰ ਇਹ ਕਹਿੰਦੇ ਕਿ ਸਮਾਰਟ ਕਾਰਡ ਬਣੂਗਾ, 2 ਅਕਤੂਬਰ ਤੋਂ ਕਾਰਡ ਬਣਨੇ ਸ਼ੁਰੂ ਹੋਣਗੇ ਤੇ 10 ਲੱਖ ਤੱਕ ਦੇ ਮੈਡੀਕਲ ਸਹੂਲਤ ਮਿਲੂਗੀ, ਚਾਹੇ ਸਰਕਾਰੀ ਹਸਪਤਾਲ ਹੋਵੇ ਚਾਹੇ ਪ੍ਰਾਈਵੇਟ ਹਸਪਤਾਲ ਹੋਵੇ।
ਹੂੰ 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 ਜੀ। ਠੀਕ ਹੈ।
ਤੇ ਉਹਦੇ ਵਿੱਚ ਇਹ ਜ਼ਰੂਰ ਹੈ ਕਿ ਕੁਝ ਰੋਗ ਜ਼ਰੂਰ ਪਿਨ ਪੁਆਇੰਟ ਹੋਣਗੇ ਕਿ ਇਹਨਾਂ ਇਹਨਾਂ ਰੋਗਾਂ ਦੇ ਇਲਾਜ ਹੋਣੇ ਜਾਂ ਕੀ ਹੋਣੇ ਆ, ਪਰ ਉਹਦੇ ਵਿੱਚ ਵਰਗ ਨਹੀਂ ਹੈ ਕੋਈ।
ਹੂੰ ਹੂੰ ਠੀਕ ਹੈ।
ਮਤਲਬ ਕੋਈ ਖਾਸ ਧਿਰ, ਕੋਈ ਖਾਸ ਵਰਗ, ਕੋਈ ਖਾਸ ਆਰਥਿਕ ਪੈਮਾਨਾ ਹੈ ਨਾ, ਕੋਈ ਖਾਸ ਖੇਤਰ ਹੈ ਨਾ, ਅਜਿਹਾ ਕੁਝ ਨਹੀਂ ਰੱਖਿਆ।
ਹੂੰ ਹੂੰ
ਸਮੁੱਚਾ ਪੰਜਾਬ, ਪੰਜਾਬ ਦੇ ਜੇ 65 ਲੱਖ ਪਰਿਵਾਰ ਨੇ ਉਹ, ਜੇ ਪੰਜਾਬ ਦੀ 3 ਕਰੋੜ ਆਬਾਦੀ ਆ ਉਹ, ਪਰ ਬਸ਼ਰਤੇ ਉਹ ਪੰਜਾਬ ਦਾ ਵਸਨੀਕ ਹੋਵੇ ਤੇ ਵੋਟਰ ਹੋਵੇ।
ਬਹੁਤ ਚੀਜ਼ ਸਹੀ ਹੈ।
ਵੈਸੇ ਤਾਂ ਇੱਥੇ ਵੋਟਰ ਵੀ ਬਹੁਤ ਬਾਹਰਲੇ ਬਣ ਗਏ ਤੇ ਵਸਨੀਕ ਵੀ ਬਹੁਤ ਬਾਹਰਲੇ ਬਣ ਗਏ, ਹੈ ਨਾ, ਉਹ ਵੱਖਰਾ ਮਸਲਾ ਚੱਲਦਾ, ਪਰ ਫਿਰ ਵੀ ਇੰਨਾ ਕੁ ਪੈਮਾਨਾ ਰੱਖਿਆ ਗਿਆ ਕਿ ਜਿਹੜੇ ਸੁਵਿਧਾ ਸੈਂਟਰ ਨੇ, ਹੈ ਨਾ, ਇਹ ਸਾਰੇ ਸਰਕਾਰੀ ਅਦਾਰੇ ਨੇ, SDM DC ਦਫ਼ਤਰ ਨੇ ਜਾਂ ਸਿਹਤ ਅਦਾਰੇ ਨੇ, ਉੱਥੋਂ ਤੈਅ ਥਾਵਾਂ ਹੋਣਗੀਆਂ ਜਿੱਥੋਂ ਜਿੱਥੇ ਕਾਰਡ ਬਣਨਗੇ, ਉੱਥੇ ਜਾ ਕੇ ਤੁਸੀਂ ਆਧਾਰ ਕਾਰਡ ਤੇ ਵੋਟਰ ਕਾਰਡ ਜਾਂ ਦੋਵਾਂ ਚੋਂ ਕੋਈ ਇੱਕ ਚੀਜ਼ ਹੈ ਨਾ ਉਹ ਦਿਖਾਉਣੀ ਆ ਤੇ ਆਧਾਰ ਤੇ ਇਹ ਕਾਰਡ ਬਣ ਜੂਗਾ।
ਸਹੀ, ਬਿਲਕੁਲ ਸਹੀ ਹੈ, ਬਿਲਕੁਲ। ਹੂੰ ਹੂੰ ਜੀ।
ਤੇ ਇਹ ਕਾਰਡ ਤਾਂ ਬਣ ਜੂਗਾ, ਜੇ ਅਕਤੂਬਰ ਤੋਂ ਸ਼ੁਰੂ ਹੋ ਰਿਹਾ ਤਾਂ ਲਗਭਗ ਉਹ ਤੋਂ ਬਾਅਦ ਸਮਾਂ ਕਿੰਨਾ ਕੁ ਰਹਿਣਾ ਸਰਕਾਰ ਦਾ, ਇਹ ਅੰਦਾਜ਼ਾ ਲਾ ਲਓ ਕਿ ਕੀ ਇਹ ਸਿਰਫ ਵੋਟ ਬੈਂਕ ਲਈ ਤਾਂ ਨਹੀਂ ਕਿਤੇ ਸਾਬਤ ਹੋਏਗਾ
ਹੂੰ ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ।
ਕਿ ਕਿਤੇ ਚੱਲ ਜਵੇ ਜਿੰਨੇ ਲੋਕਾਂ ਦਾ ਉਨੀ ਦੇਰ 'ਚ ਸਾਲ 'ਚ ਚੱਲਦਾ ਚਲਾ ਲਓ ਹੈ, ਤੇ ਉਹ ਤੋਂ ਬਾਅਦ ਪੈਸੇ ਦੇਣ ਲੱਗੇ ਸਰਕਾਰ ਦਾ ਹਾਲਤ ਕੀ ਹੋਊਗੀ ਅਜੇ ਅੰਦਾਜ਼ਾ ਲਾਉਣਾ ਔਖਾ ਹੈ।
ਹੂੰ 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 ਹੂੰ
ਲੋਕਾਂ ਦਾ ਜੇ ਇਲਾਜ ਹੋ ਗਿਆ ਚਲੋ ਠੀਕ ਹੈ, ਇਹਦੇ ਨਾਲ ਨਾਲ ਇਹਦੇ ਤੇ ਚੈੱਕ ਪੁਆਇੰਟ ਰੱਖਣ ਲਈ ਕਿਹੜਾ ਫਾਰਮੂਲਾ ਜੀ ਉਹ ਸਪਸ਼ਟ ਨਹੀਂ।
ਹੂੰ ਸਹੀ ਹੈ।
ਇਹ ਨਾ ਹੋਵੇ ਕਿ ਹਸਪਤਾਲ ਵਾਲੇ ਆਪਣੇ ਮਰੀਜ਼ ਲੱਭ ਲੱਭ ਲੱਖ ਲੱਖ ਰੁਪਈਏ ਵਾਲੇ ਪਾਈ ਜਾਣ ਬੈੱਡਾਂ ਤੇ ਕਿ ਲਾਏ ਵੀ ਲੱਖ ਰੁਪਈਆ ਲਾਏ ਤੇ ਤੂੰ ਹਫਤਾ 10 ਦਿਨ ਇੱਥੇ ਆ ਕੇ ਪੈਣਾ, ਤੇਰਾ ਆਹ ਆਪਰੇਸ਼ਨ ਕਾਗਜ਼ਾਂ 'ਚ, ਆਹ ਆਪਰੇਸ਼ਨ ਕਾਗਜ਼ਾਂ 'ਚ, ਤੇ ਆਹ ਚੱਕ, ਤੇ ਬਾਅਦ ਚੋਂ ਜੀ 9 ਲੱਖ ਸਾਡਾ।
ਹੂੰ ਸਹੀ ਗੱਲ ਹੈ।
ਸੋ ਇੱਧਰ ਨੂੰ ਕਿਤੇ 10 ਲੱਖ ਤੋਂ ਥੱਲੇ ਕਿਸੇ ਦਾ ਇਲਾਜ ਨਾ ਹੋਵੇ, ਸਾਰਾ ਪੰਜਾਬ ਹੀ ਬਿਮਾਰ ਦਿਖਣ ਲੱਗ ਜਾਵੇ।
ਸਹੀ।
ਇਹ ਫਿਕਰ ਵੀ ਇਹਦੇ ਨਾਲ ਖੜਾ, ਕਿਉਂਕਿ ਪਹਿਲਾਂ ਬਾਕੀ ਮਾਮਲਿਆਂ 'ਚ ਵੀ ਇੱਥੋਂ GST ਤੋਂ ਲੈ ਕੇ ਆਯੁਸ਼ਮਾਨ ਕਾਰਡ ਵਾਲੇ ਮਾਮਲਿਆਂ 'ਚ ਵੀ ਧੋਖਾ ਹੁੰਦਾ, ਪਰ ਫਿਰ ਵੀ ਪੰਜਾਬ ਸਰਕਾਰ ਜੇਕਰ, ਕਿਉਂਕਿ ਮੰਨਿਆ ਜਾਂਦਾ ਕਿ ਸਿਹਤ ਤੇ ਸਿੱਖਿਆ ਦੀ ਸਹੂਲਤ ਲੋਕਾਂ ਨੂੰ ਹਰ ਪਹਿਲੂ ਤੇ ਮਿਲਣੀ ਜ਼ਰੂਰੀ ਹੈ।
ਹੂੰ ਹੂੰ ਹੂੰ
ਔਰ ਉਸ ਮਾਮਲੇ 'ਚ ਜੇ ਸਰਕਾਰ ਨੇ ਕਦਮ ਚੁੱਕਿਆ ਤਾਂ ਇਹ ਇਸ ਦਾ ਸਵਾਗਤ ਕਰਨਾ।
ਦੇਖੋ ਜੀ, ਇਹ ਤਾਂ ਬੀਮਾ ਯੋਜਨਾ, ਪ੍ਰਧਾਨ ਮੰਤਰੀ ਬੀਮਾ ਯੋਜਨਾ ਦੇ ਵਿੱਚ ਵੀ ਤਾਂ ਆਪਾਂ ਘੁਟਾਲੇ ਦੇਖੇ ਸੀ ਨਾ, ਜਿਹਦੇ ਵਿੱਚ 5 ਲੱਖ ਰੁਪਇਆ ਮਿਲਦਾ ਸੀਗਾ ਤੇ ਤੁਸੀਂ ਇਲਾਜ ਕਰਵਾ ਸਕਦੇ ਸੀ। ਉਹਦੇ ਵਿੱਚ ਵੀ ਆਪਾਂ ਘੁਟਾਲੇ ਦੇਖੇ, ਕਿੰਨੇ ਜਾਲੀ ਕਾਰਡ, ਕਿੰਨਿਆਂ ਦੀਆਂ ਦੁਰਵਰਤੋਂ, ਕਿੰਨੇ ਦੀਆਂ ਪੇਮੈਂਟਾਂ ਹੋਈਆਂ, ਜਦ ਕਿ ਉਸ ਨਾਂ ਦਾ ਕੋਈ ਮਰੀਜ਼ ਦਾਖਲ ਹੀ ਨਹੀਂ ਹੋਇਆ ਸੀ ਹਸਪਤਾਲ ਦੇ ਵਿੱਚ। ਤੇ ਇਹਦੇ ਨਾਲ ਸ਼ਰਮਾ ਜੀ ਇੱਕ ਸੰਭਾਵਨਾ ਇਹ ਵੀ ਹੈ, ਜਿਵੇਂ ਹੁਣ ਆਪਾਂ ਕੱਲ੍ਹ ਹੀ ਤੁਸੀਂ ਦੱਸ ਰਹੇ ਸੀਗੇ ਵੀ ਇੰਨੇ ਲੱਖ ਜਿਹੜੇ ਕਾਰਡ ਆ ਉਹ ਅਯੋਗ ਕਰਾਰ ਦੇ ਦਿੱਤੇ ਗਏ ਆ, 31 ਲੱਖ ਸ਼ਾਇਦ ਉਹਨਾਂ ਦੀ ਗਿਣਤੀ ਸੀਗੀ।
31।
ਹਾਂਜੀ, ਤੇ ਉਹ ਹਾਂਜੀ ਆਟਾ ਦਾਲ ਵਾਲੇ, ਤੇ ਉਹਨਾਂ ਦੀ ਦੁਰਵਰਤੋਂ ਕਰਕੇ ਹੀ ਉਹ ਸਟੈਪ ਸਰਕਾਰ ਨੂੰ ਕਦਮ ਚੁੱਕਣਾ ਪਿਆ।
ਜਿਹੜੇ ਆਟਾ ਦਾਲ।
ਔਰ ਇਹ ਵੀ ਗੱਲ ਹੈ ਵੀ ਇਹ ਜਿਹੜੀਆਂ ਚੀਜ਼ਾਂ ਨੇ ਵੋਟ ਤੰਤਰ ਤੋਂ ਪ੍ਰੇਰਿਤ ਨਹੀਂ ਹੋਣੀਆਂ ਚਾਹੀਦੀਆਂ। ਇਕੱਲਾ ਇਹ ਨਹੀਂ ਹੈ ਕਿ ਇਲੈਕਸ਼ਨ ਆ ਗਏ, ਦੇ ਦਿਓ 1000 ਰੁਪਏ ਦਾ ਐਲਾਨ ਕਰ ਦਿਓ, ਬੱਸਾਂ ਦੇ ਵਿੱਚ ਫ੍ਰੀ ਜਿਹੜੀਆਂ ਚੀਜ਼ਾਂ ਸਾਰੀਆਂ ਉਹ ਵੰਡ ਦਿਓ, ਵੀ ਫ੍ਰੀ ਸਫ਼ਰ ਦੇ ਦਿਓ, ਸਾਰਾ ਕੁਝ ਕਰ ਦਿਓ। ਉਹਦੇ ਉੱਤੇ ਕੋਈ ਚੈੱਕ ਪੁਆਇੰਟ ਵੀ ਹੋਣਾ ਚਾਹੀਦਾ, ਕੋਈ ਕੁੰਡਾ ਵੀ ਹੋਣਾ ਚਾਹੀਦਾ ਕਿ ਵਾਕਈ ਕੋਈ ਲਾਭਪਾਤਰੀ, ਕੋਈ ਜਾਇਜ਼ ਜਿਹੜਾ ਬੰਦਾ ਉਹਦਾ ਇਹ ਲਾਹਾ ਲੈ ਰਿਹਾ ਜਾਂ ਨਹੀਂ।